ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਜਿੱਦਾਂ ਆਪ ਜਾਣਦੇ ਹੋ ਕਿ ਪੰਜਾਬ ਦੀ ਧਰਤੀ ਤੇ ਜੋ ਹੜ੍ਹਾਂ ਦਾ ਇਹ ਭਾਣਾ ਵਰਤਿਆ ਹੈ, ਇਸ ਸੰਬੰਧ ਵਿੱਚ ਪ੍ਰਣਾਮ ਸ਼ਹੀਦਾਂ ਨੂੰ ਸੰਘਰਸ਼ ਕਮੇਟੀ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਸਮੂਹ ਸੰਗਤ ਦੇ ਯੋਗਦਾਨ ਸਦਕਾ, ਆਪ ਜੀ ਦੀ ਕਿਰਪਾ ਸਦਕਾ ਪਹਿਲਾਂ ਤੋਂ ਹੀ ਉਪਰਾਲਿਆਂ ਵਿੱਚ ਨੇ ਤੇ ਪਾਤਸ਼ਾਹ ਜੀ ਨੇ ਬਲ ਬਖਸ਼ਿਆ ਹੈ। ਸੰਗਤ ਜੀ, ਜਿੱਦਾਂ ਕੱਲ੍ਹ ਨੌ ਸਤੰਬਰ ਦਾ ਦਿਨ ਹੈ ਤੇ ਕੱਲ੍ਹ ਵੀ ਸਿੰਘਾਂ ਨੇ ਇੱਥੋਂ ਰਵਾਨਗੀ ਕਰਨੀ ਹੈ। ਮਹਾਰਾਜ ਦੇ ਅੱਗੇ ਅਰਦਾਸਾਂ ਸੋਧ ਕੇ ਜੋ ਬਿਸਤਰੇ ਆਦਿ, ਗੱਦੇ ਆਦਿ, ਹੋਰ ਜੋ ਸਮੇਂ-ਸਮੇਂ ਦੀਆਂ ਲੋੜਾਂ ਨੇ ਉਹਨਾਂ ਪਰਿਵਾਰਾਂ ਦੀਆਂ, ਕਿਉਂਕਿ ਪਿੱਛੇ ਸਿੰਘ ਜਾ ਕੇ ਆਏ ਨੇ ਜੋ ਰਾਸ਼ਨ ਵਾਸਤੇ, ਆਪ ਜੀ ਦੀ ਕਿਰਪਾ ਸਦਕਾ ਰਸਦਾਂ ਵਸਦਾਂ ਪਹੁੰਚਦੀ ਕੀਤੀਆਂ, ਤਾਂ ਅੰਦਰ ਤੱਕ ਗਏ ਸਿੰਘ, ਲੋੜਵੰਦ ਪਰਿਵਾਰਾਂ ਤੱਕ ਗਏ, ਜਿੱਥੇ ਲੋੜ ਸੀ ਉੱਥੇ ਗਏ ਸਿੰਘ। ਉੱਥੇ ਜਾ ਕੇ ਪਤਾ ਲੱਗਿਆ ਗਰਾਊਂਡ ਲੈਵਲ ਤੇ ਕਿ ਉੱਥੇ ਜ਼ਰੂਰੀ ਲੋੜਾਂ ਕੀ ਨੇ, ਉੱਥੇ ਜ਼ਰੂਰੀ ਵਸਤਾਂ ਕੀ ਚਾਹੀਦੀਆਂ ਨੇ, ਉੱਥੇ ਪਹਿਨਣ ਨੂੰ ਕੱਪੜੇ ਨਹੀਂ ਹੈਗੇ ਪਰਿਵਾਰਾਂ ਕੋਲੇ ਤੇ ਹੋਰ ਚੀਜ਼ਾਂ। ਸਿੰਘਾਂ ਵਿੱਚ ਬੈਠ ਕੇ ਗੁਰਮਤਾ ਹੈ ਸੰਗਤ ਜੀ ਕਿ ਜਿੱਦਾਂ ਹੁਣ ਪਾਣੀ ਉਤਰ ਰਿਹਾ ਹੈਗਾ, ਸਮਾਂ ਚੱਲਣਾ ਹੈਗਾ, ਸਰਦੀਆਂ ਵੀ ਆ ਰਹੀਆਂ ਨੇ, ਤੇ ਆਪ ਜੀ ਨੂੰ ਬੇਨਤਾ ਹੈ, ਕਿਉਂਕਿ ਵੀਡੀਓ ਵੱਡੀ ਬਣ ਜਾਂਦੀ ਹੈ ਪਰ ਕੋਈ ਇੰਨੀ ਦੇਰ ਸੁਣਦਾ ਨਹੀਂ। ਆਪ ਜੀ ਨੂੰ ਬੇਨਤਾ ਹੈ ਸੰਗਤ ਜੀ, ਕੱਲ੍ਹ ਨੂੰ ਇੱਕ ਇੱਥੋਂ ਗੱਡੀ ਰਵਾਨਗੀ ਹੋਣੀ ਆ, ਇੱਕ ਪਰਸੋਂ ਨੂੰ ਚੱਲਣੀ ਹੈ, ਐਦਾਂ ਲਗਾਤਾਰ ਸਮੇਂ-ਸਮੇਂ ਨਾਲ ਗੱਡੀਆਂ ਇੱਥੋਂ ਜਾਣੀਆਂ ਨੇ। ਆਪ ਜੀ ਨੂੰ ਬੇਨਤਾ ਹੈ ਕਿ ਭਾਈ ਆਪ ਆਪਣੇ ਦਸਵੰਧ ਵਿੱਚੋਂ ਜਿੰਨਾ ਮਾਇਆ ਦਾ ਵੱਧ ਤੋਂ ਵੱਧ ਕਰ ਸਕਦੇ ਹੋ ਪਹਿਰਾ ਉਹ ਕਰੋ, ਜੋ ਆਪ ਜੀ ਦੇ ਘਰਾਂ ਪਰਿਵਾਰਾਂ ਅੰਦਰ ਪਾਤਸ਼ਾਹ ਦੀ ਕਿਰਪਾ ਸਦਕਾ ਪੇਟੀਆਂ ਆਦਿ ਮਹਾਰਾਜ ਨੇ ਬਖਸ਼ੀਆਂ ਨੇ ਸੱਚੇ ਪਾਤਸ਼ਾਹ ਨੇ, ਉਹਦੇ ਵਿੱਚ ਜੋ ਰਜਾਈਆਂ, ਗੱਦੇ, ਉਹਨਾਂ ਵਿੱਚ ਇੱਕ ਇੱਕ ਦਾ ਵੀ ਪਹਿਰਾ ਆਪ ਲਗਾ ਸਕਦੇ ਹੋ ਤਾਂ ਆਪ ਲਗਵਾ ਸਕਦੇ ਹੋ। ਆਪ ਜੀ ਦੇ ਸਕਰੀਨ ਤੇ ਨੰਬਰ ਦਿੱਤੇ ਜਾਣਗੇ ਤੇ ਆਪ ਜੀ ਨੂੰ ਜਿਹੜੇ ਮੇਰੇ ਸੰਪਰਕ ਵਿੱਚ ਨੇ, ਬੇਨਤਾ ਹੈ ਉਹਨਾਂ ਨੂੰ ਵੀ ਭਾਈ ਕਿ ਆਪ ਜੀ ਨੂੰ WhatsApp ਰਾਹੀਂ, ਸਟੇਟਸ ਰਾਹੀਂ ਸੁਨੇਹਾ ਇਹ ਪਹੁੰਚਦਾ ਕਰ ਦਿੱਤਾ ਜਾਵੇਗਾ। ਆਪ ਮੈਨੂੰ ਫੋਨ ਕਰਕੇ, ਮੈਸੇਜ ਕਰਕੇ ਦੱਸ ਸਕਦੇ ਹੋ ਭਾਈ। ਆਪਾਂ ਗੁਰਦੁਆਰਾ ਸ਼ਹੀਦਾਂ ਗੁਰੂ ਨਾਨਕ ਦਰਬਾਰ ਗੁਰਦੁਆਰੇ ਡਾਬੇ, ਗੁਰਦੁਆਰਾ ਗੁਰੂ ਅਮਰਦਾਸ ਪਾਤਸ਼ਾਹ, ਗੁਰਦੁਆਰਾ ਗੁਰੂ ਹਰਰਾਏ ਸਾਹਿਬ ਜੀ, ਇਹ ਪੰਜ ਸੱਤ ਗੁਰਦੁਆਰੇ ਜਿੰਨੇ ਆਪਣੇ ਨੇੜੇ ਆ ਭਾਈ, ਸੰਗਤ ਆਪ ਉੱਥੇ ਪਹੁੰਚਦਾ ਕਰ ਸਕਦੀ ਹੈ। ਉੱਥੋਂ ਫਿਰ ਇਕੱਤਰਿਤ ਕਰ ਲਿੱਤਾ ਜਾਵੇਗਾ ਸਾਰਾ ਇਹ ਰਾਜ ਸਾਜ। ਇਹ ਬਹੁਤ ਜ਼ਰੂਰੀ ਨੇ। ਗਾਂਹ ਬੱਚਿਆਂ ਦੀਆਂ, ਕੋਈ ਕਿਸੇ ਦੇ ਬੱਚਿਆਂ ਦੇ ਛੋਟੇ ਹੋ ਗਏ ਬਸਤਰ ਸਰਦੀਆਂ ਵਾਲੇ, ਜਾਂ ਹੋਰ ਕੋਈ ਭਾਈ ਆਪ ਜੀ ਦੇ ਪੇਟੀ ਅੰਦਰ ਜੋ ਜ਼ਰੂਰੀ ਵਸਤਰ, ਖੇਸ, ਕੰਬਲ ਆਦਿ, ਜੋ ਉੱਥੇ ਮੌਜੂਦਾ ਸਮੇਂ ਦੇ ਵਿੱਚ ਲੋੜਾਂ ਨੇ, ਉਹ ਉੱਥੇ ਪਹੁੰਚਦੀਆਂ ਕਰਨੀਆਂ ਨੇ। ਇਹ ਆਪ ਜੀ ਨੂੰ ਬੇਨਤਾ ਲਾਉਣਾ ਬਹੁਤ ਜ਼ਰੂਰੀ ਸੀ, ਕਿਉਂਕਿ ਸਮੇਂ ਵਿੱਚੋਂ ਸਮਾਂ ਕੱਢ ਕੇ ਸਿੰਘ ਆਪਣੀ ਕਿਰਤ ਕਮਾਈਆਂ ਵਿੱਚੋਂ ਸਮਾਂ ਕੱਢ ਕੇ ਉੱਥੇ ਪਹੁੰਚ ਕਰ ਰਹੇ ਨੇ ਔਰ ਉੱਥੇ ਦਵਾਈਆਂ ਦੇ ਲੰਗਰ ਵੀ, ਕਿਉਂਕਿ ਬਿਮਾਰੀ ਦਾ ਵੀ ਖਤਰਾ ਹੈ, ਉੱਥੇ ਵੀ ਹੋਰ ਜਥੇਬੰਦੀਆਂ ਨਾਲ ਅਟੈਚ ਹੋਈਆਂ ਨੇ, ਨਾਲ ਜੁੜੀਆਂ ਨੇ। ਸਾਰਾ ਸੇਵਾ ਦਾ ਪਹਿਰਾ ਵੇਖ ਕੇ ਸੰਗਤ ਜੀ, ਆਪ ਜੀ ਦੀ ਇੱਕ ਇੱਕ ਰੁਪਈਆ ਲੇਖੇ ਲੱਗ ਰਿਹਾ ਹੈ, ਜਿੱਥੇ ਲੋੜ ਹੈ ਉੱਥੇ ਪਹੁੰਚਦਾ ਹੋ ਰਿਹਾ ਹੈ। ਹੋਰ ਸਿੰਘਾਂ ਵਿੱਚ ਗੁਰਮਤਾ ਹੋਇਆ ਵਿਚਾਰ ਹੋਈ, ਜਿੱਥੇ ਇਹ ਪਹਿਰੇ ਵਰਤਾਉਣੇ ਨੇ ਉੱਥੇ ਗੁਰਮਤਿ ਗੁਰ ਸ਼ਬਦ ਦਾ ਪਹਿਰਾ ਵੀ ਵਰਤਾਉਣਾ ਹੈ। ਲਿਟਰੇਚਰ ਪਾਤਸ਼ਾਹ ਨੇ ਬਖਸ਼ਿਆ ਹੈ, ਜਿਸ ਵਿੱਚ ਮੂਲ ਮੰਤਰ ਗੁਰਮੰਤਰ ਦੇ ਪਹਿਰੇ ਨੇ, ਉਹ ਵੀ ਪਾਤਸ਼ਾਹ ਦੀ ਕਿਰਪਾ ਉਹਨਾਂ ਪਰਿਵਾਰਾਂ ਤੱਕ ਪਹੁੰਚਦਾ ਕਰਾਂਗੇ ਕਿ ਪਰਮਾਤਮਾ ਦਾ ਨਾਮ ਲਓ, ਪਾਤਸ਼ਾਹ ਭਲੀ ਕਰਨਗੇ। ਕਰਦੇ ਗੁਰੂ ਨਾਨਕ ਪਾਤਸ਼ਾਹ ਨੇ। ਜੋ ਇਹ ਆਪ ਜੀ ਨੂੰ ਬੇਨਤਾ ਹੈ, ਮਹਾਰਾਜ ਹੀ ਲਵਾ ਰਹੇ ਨੇ ਸਿੰਘਾਂ ਦਾ। ਇਹਦੇ ਵਿੱਚ ਪਾਤਸ਼ਾਹ ਨੇ ਆਪ ਹੀ ਉਦਮ ਬਖਸ਼ਾ ਕੇ ਸਾਨੂੰ ਅੱਗੇ ਕੀਤਾ ਹੈ। ਮਹਾਰਾਜ ਦੀ ਕਿਰਪਾ ਸਦਕਾ ਸਹਿਯੋਗ ਪਾਤਸ਼ਾਹ ਸੱਚੇ ਪਾਤਸ਼ਾਹ ਬਲ ਬਖਸ਼ ਰਹੇ ਨੇ। ਸੋ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਬੇਨਤਾ ਹੈ, ਇਹ ਬੇਨਤਾ ਪ੍ਰਵਾਨ ਕਰਿਓ। ਕੱਲ ਨੌਂ ਸਤੰਬਰ ਨੂੰ ਇੱਥੋਂ ਗੱਡੀ ਰਵਾਨਗੀ ਹੋਣੀ ਹੈ, ਜਿਸ ਵਿੱਚ ਸਿੰਘਾਂ ਵੱਲੋਂ ਆਪ ਜੀ ਵੱਲੋਂ ਬਖਸ਼ੇ ਹੋਏ ਦਸਵੰਧ ਵਿੱਚੋਂ ਜੋ ਹੁਣ ਤੱਕ ਦਾ ਇਕੱਤਰਿਤ ਹੋਇਆ ਸੀ, ਜੋ ਪਹਿਲਾਂ ਦਾ ਇਕੱਤਰਿਤ ਵਿੱਚੋਂ ਸੀਗਾ, ਉਹਦੇ ਵਿੱਚੋਂ ਉਹਨਾਂ ਪਰਿਵਾਰਾਂ ਲਈ ਟੀ-ਸ਼ਰਟਾਂ, ਪਜਾਮੇ, ਕੱਪੜੇ ਆਦਿ ਬੇਅੰਤ ਕਿਰਪਾ ਕਰ ਆਪ ਜੀ ਦੀ ਸਦਕਾ ਕਾਫੀ ਬਸਤਰ ਇਕੱਤਰਿਤ ਹੋਏ ਨੇ। ਤੇ ਆਪ ਜੀ ਨੂੰ ਬੇਨਤੀ ਹੈ ਭਾਈ, ਗੱਦੇ, ਰਜਾਈਆਂ ਆਉਣ ਵਾਲੇ ਸਮੇਂ ਨੂੰ ਮੁੱਖ ਰੱਖਦਿਆਂ ਹੋਏ ਆਪ ਇਹ ਪਹਿਰਾ ਗਜਾ ਸਕਦੇ ਹੋ। ਆਪ ਜੀ ਨੂੰ ਬੇਨਤਾ ਹੈ, ਪਾਤਸ਼ਾਹ ਦੀ ਕਿਰਪਾ ਸਦਕਾ ਇਹ ਬੇਨਤਾ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।